ਇਹ ਨਹੀਂ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਅੱਗੇ ਵੀ ਗਰਮੀ ਹੁੰਦੀ ਸੀ। ਹੁਣ ਆਪਣਾ ਇਮਿਊਨ ਸਿਸਟਮ ਵੀਕ ਹੋ ਗਿਆ ਹੈ, ਹੁਣ ਸਾਨੂੰ ਇਹ ਗਰਮੀ ਬਰਦਾਸ਼ਤ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤਾਂ ਐ- ਐਡੀ ਧੁੱਪ ਦੇ ਵਿੱਚ ਆਪਾਂ ਨੂੰ ਬਾਹਰ ਜੇ ਕੰਮ ਨਹੀਂ ਹੈ ਤਾਂ ਨਹੀਂ ਨਿਕਲਣਾ ਹੈ। ਨਿਕਲਣਾ ਪਵੇ ਤਾਂ ਛਾਤਾ ਲੈ ਲਓ, ਛਤਰੀ ਲੈ ਲਓ। ਅਗਰ ਛਤਰੀ ਨਹੀਂ ਲੈਣੀ ਤਾਂ ਕੋਈ ਗਿੱਲਾ ਕੱਪੜਾ ਕਰਕੇ ਆਪਣੇ ਸਿਰ ਤੇ ਰੱਖ ਲਓ, ਤਾਂ ਕਿ ਸਾਨੂੰ ਅ, ਗਰਮੀ ਸਿੱਧੀ ਸਾਡੀ ਹੀਟ ਸਿਰ ਤੇ ਨਾ ਪਵੇ।
ਖਾਣ ਪੀਣ ਦੇ ਵਿੱਚ ਬੱਚਿਆਂ ਲਈ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹ ਗਰਮੀ ਤੋਂ ਬਚ ਸਕਣ? ਬਜ਼ੁਰਗਾਂ ਨੂੰ ਵੀ ਗਰਮੀ ਜ਼ਿਆਦਾ ਅਸਰ ਕਰਦੀ ਹੈ, ਉਹਨਾਂ ਤੋਂ ਵੀ ਸਹਿਣ ਨਹੀਂ ਹੁੰਦੀ। ਉਹਨਾਂ ਦੇ ਲਈ ਕਿਹੋ ਜਿਹਾ ਖਾਣ ਪੀਣ ਰੱਖੀਏ ਤਾਂ ਜੋ ਉਹ ਗਰਮੀ ਤੋਂ ਬਚ
ਸੱਤੂ ਅੱਜ ਕੱਲ੍ਹ ਬਹੁਤ ਅੱਛੇ ਨੇ। ਸੱਤੂ ਬਣਾ ਕੇ ਆਪਾਂ ਰੋਜ਼ ਲਈਏ ਇੱਕ ਵਾਰ ਤੇ ਆਪਾਂ ਅ, ਅੰਦਰੋਂ ਆਪਣੀ ਬਾਡੀ ਠੰਡੀ ਰਹੇਗੀ ਤੇ ਆਪਾਂ ਗਰਮੀ ਤੋਂ ਬਚੇ ਰਹਾਂਗੇ। ਵੈਸੇ ਤਾਂ ayurveda ਕਹਿੰਦਾ ਹੈ ਵੀ ਦੁਪਹਿਰ ਨੂੰ ਸੋਣਾ ਨਹੀਂ ਚਾਹੀਦਾ, ਪਰ ਇਸ ਮੌਸਮ 'ਚ ਰਾਤਾਂ ਛੋਟੀਆਂ ਹੋ ਜਾਂਦੀਆਂ, ਅਗਰ ਆਪਾਂ ਦੁਪਹਿਰ ਨੂੰ ਥੋੜ੍ਹਾ ਜਿਹਾ ਰੈਸਟ ਕਰ ਲਈਏ, ਉਹ ਵੀ ਇੱਕ ਠੰਡੇ ਜਿਹੇ ਐਟਮੋਸਫੀਅਰ 'ਚ, ਤਾਂ ਅਸੀਂ ਗਰਮੀ ਤੋਂ ਬਚ ਸਕਦੇ ਹਾਂ। ਠੰਡੀਆਂ ਚੀਜ਼ਾਂ ਦਾ ਇਸਤੇਮਾਲ, ਬਿਲ ਦਾ ਸ਼ਰਬਤ ਦਿਓ, ਚੰਦਨ ਦਾ ਆਸਵ ਦਿਓ, ਗੋਂਦ ਕਤੀਰਾ ਆਉਂਦਾ ਹੈ, ਥੋੜ੍ਹਾ ਗੋਂਦ ਕਤੀਰਾ ਦਿੱਤਾ ਜਾ ਸਕਦਾ ਹੈ ਤੇ ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ, ਗਰਮ ਚੀਜ਼ਾਂ ਦਾ ਇਸਤੇਮਾਲ ਨਾ ਕਰੋ।
ਸ਼ੂਗਰ ਤੋਂ ਬਚਣ ਦੇ ਲਈ ayurveda ਦੇ ਵਿੱਚ ਤੇ ਸਾਡੇ ਘਰੇ ਘਰ ਦੀ ਕਿਚਨ ਦੇ ਵਿੱਚ ਕਿਹੜੇ-ਕਿਹੜੇ ਨੁਸਖੇ ਹੈਗੇ ਨੇ ਤੇ ਕੀ ਕੀ ਇਲਾਜ ਹੈਗਾ?
ਜਿਹੜੀ ਸਾਡੀ ਕਿਚਨ ਹੈ ਨਾ, ਕਿਚਨ ਇੱਕ ਸਾਡੀ ayurvedic ਲੈਬੋਰਟਰੀ ਹੈ। ਇਹਦੇ 'ਚ ਅਗਰ ਚੀਜ਼ਾਂ ਅੱਛੀਆਂ ਬਣੀਆਂ ਹੈ ਤਾਂ ਅਸੀਂ ਠੀਕ ਹਾਂ, ਅਗਰ ਚੀਜ਼ ਅੱਛੀ ਨਹੀਂ ਬਣੀ ਤਾਂ ਅਸੀਂ ਕਿਸੇ ਨਾ ਕਿਸੇ ਰੋਗ ਤੋਂ ਗ੍ਰਸਿਤ ਹੋ ਜਾਂਦੇ ਹਾਂ।
ਤੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਡਰਿੰਕਸ ਆਉਣ ਲੱਗ ਗਏ ਆ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਬੱਚੇ ਵੀ ਉਹਨਾਂ ਦੇ ਆਦੀ ਹੋ ਚੁੱਕੇ ਆ ਤੇ ਕਈ ਡਰਿੰਕਸ ਦੇ ਉੱਪਰ ਤਾਂ ਲਿਖਿਆ ਹੁੰਦਾ ਕਿ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ।
ਗਲੋ ਹੈ, ਗਲੋ ਇਮਿਊਨਿਟੀ ਇੰਕਰੀਜ਼ਰ ਹੈ। ਥੋੜ੍ਹੀ ਥੋੜ੍ਹੀ ਗਲੋ ਆਪਾਂ ਅਗਰ ਸਾਰੇ ਡੇਲੀ ਲੈਂਦੇ ਹਾਂ ਤਾਂ ਆਪਣੀ ਬਾਡੀ ਦੀ ਰੋਗ ਪ੍ਰਤੀਰੋਧਕ ਸ਼ਮਤਾ ਵੱਧਦੀ ਹੈ ਤੇ ਆਪਾਂ ਬਿਮਾਰੀਆਂ ਤੋਂ ਲੜਨ ਵਾਸਤੇ ਸਾਡਾ ਸਰੀਰ ਬਿਲਕੁਲ ਉਹ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਹੈ ਕਿ ਐਲੋਵੇਰਾ। ਐਲੋਵੇਰਾ ਜਿਹੜਾ ਹੈ, ਇਹ ਸਭ ਤੋਂ ਬੜਾ ਡਾਈਜੈਸਟਿਵ ਹੈ। ਇਹਨੂੰ ਕਿਸੇ ਨਾ ਕਿਸੇ ਰੂਪ 'ਚ ਡੇਲੀ ਲਓ।
ਪੂਰੇ ਉੱਤਰੀ ਭਾਰਤ ਦੇ ਵਿੱਚ ਲਗਾਤਾਰ ਅੱਤ ਦੀ ਗਰਮੀ ਪੈ ਰਹੀ ਹੈ ਤੇ ਇਸ ਗਰਮੀ ਤੋਂ ਬਚਣ ਦੇ ਲਈ ਅਸੀਂ ਆਪਣੇ ਘਰ ਅਤੇ ਰੋਜ਼ਮੱਰਾ ਦੀਆਂ ਚੀਜ਼ਾਂ ਦੇ ਨਾਲ ਕਿਵੇਂ ਇਲਾਜ ਕਰ ਸਕਦੇ ਹਾਂ, ਕਿਵੇਂ ਇਸ ਗਰਮੀ ਤੋਂ ਬਚ ਸਕਦੇ ਹਾਂ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ chandigarh ਦੇ senior ayurvedic doctor doctor Rajiv Kapila ji ਮੌਜੂਦ ਨੇ, ਜਿਨ੍ਹਾਂ ਨੂੰ ਪਿਛਲੇ ਸਤਾਈ ਸਾਲ ਤੋਂ ayurveda ਦਾ ਤਜਰਬਾ ਹੈ ਤੇ ਉਹ ਇਸ ayurveda ਦੇ ਰਾਹੀਂ ਲੋਕਾਂ ਦਾ ਇਲਾਜ ਕਰ ਰਹੇ ਨੇ ਤੇ ਲੋਕਾਂ ਨੂੰ ਵਧੀਆ ਜ਼ਿੰਦਗੀ ਦੇ ਰਹੇ ਨੇ। dr rajiv kapila ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ A B P ਦੇ ਸਰੋਤਾਵਾਂ ਨੂੰ ਮੇਰਾ ਬਹੁਤ ਬਹੁਤ ਨਮਸਕਾਰ। ਅੱਜ ਦਾ ਟਾਈਮ ਗਰਮੀ ਦਾ ਟਾਈਮ ਹੈ, ਗਰਮੀ ਬਹੁਤ ਵੱਧਦੀ ਜਾ ਰਹੀ ਹੈ। ਇਹ ਨਹੀਂ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਅੱਗੇ ਵੀ ਗਰਮੀ ਹੁੰਦੀ ਸੀ। ਹੁਣ ਆਪਣਾ ਇਮਿਊਨ ਸਿਸਟਮ ਵੀਕ ਹੋ ਗਿਆ ਹੈ, ਹੁਣ ਸਾਨੂੰ ਇਹ ਗਰਮੀ ਬਰਦਾਸ਼ਤ ਨਹੀਂ ਹੁੰਦੀ। ਫਿਰ ਵੀ ਇਸ ਤੋਂ ਬਚਣ ਵਾਸਤੇ ਕਿ ਸਾਨੂੰ ਕੋਈ ਬ- ਗਰਮੀ ਦੇ ਕਾਰਨ, ਲੂ ਦੇ ਕਾਰਨ ਕੋਈ ਬਿਮਾਰੀ ਨਾ ਹੋ ਜਾਏ, ਸਾਨੂੰ ਇਹਦਾ ਬਚਾਅ ਜ਼ਰੂਰ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਐ- ਐਡੀ ਧੁੱਪ ਦੇ ਵਿੱਚ ਆਪਾਂ ਨੂੰ ਬਾਹਰ ਜੇ ਕੰਮ ਨਹੀਂ ਹੈ ਤਾਂ ਨਹੀਂ ਨਿਕਲਣਾ ਹੈ। ਨਿਕਲਣਾ ਪਵੇ ਤਾਂ ਛਾਤਾ ਲੈ ਲਓ, ਛਤਰੀ ਲੈ ਲਓ।
ਅਗਰ ਛਤਰੀ ਨਹੀਂ ਲੈਣੀ ਤਾਂ ਕੋਈ ਗਿੱਲਾ ਕੱਪੜਾ ਕਰਕੇ ਆਪਣੇ ਸਿਰ 'ਤੇ ਰੱਖ ਲਓ, ਤਾਂ ਕਿ ਸਾਨੂੰ ਗਰਮੀ ਸਿੱਧੀ ਸਾਡੀ ਹੀਟ ਸਿਰ 'ਤੇ ਨਾ ਪਵੇ, ਅਤੇ ਐਂ ਕਰਨ ਨਾਲ ਆਪਾਂ ਇਸ ਤੋਂ ਬਚ ਸਕਦੇ ਹਾਂ। ਉਸ ਤੋਂ ਬਾਅਦ ਇਹ ਹੈ ਕਿ ਕੁਛ ਖਾਣ ਪੀਣ, ਅੱਜ ਦੇ ਹਿਸਾਬ ਨਾਲ ਗ੍ਰੀਸ਼ਮ ਰਿਤੂ ਚੱਲ ਰਹੀ ਹੈ, ਖਾਣਾ ਪੀਣਾ ਐਸਾ ਰੱਖੋ ਜੋ ਠੰਡਾ ਹੋਵੇ, ਮਧੁਰ ਮਿੱਠਾ ਹੋਵੇ ਅਤੇ ਸਨਿਗਧ ਹੋਵੇ। ਸਨਿਗਧ ਜਿਵੇਂ ਘੀ ਵਗੈਰਾ ਇਸ ਮੌਸਮ 'ਚ ਜ਼ਿਆਦਾ ਲੈਣਾ ਚਾਹੀਦਾ, ਸ਼ੀਤਲ ਚੀਜ਼ਾਂ ਲੈਣੀਆਂ ਚਾਹੀਦੀਆਂ, ਜਿਸ ਤਰ੍ਹਾਂ ਚੰਦਨ ਆਸਵ ਲੈ ਲਓ। ਉਸ ਤੋਂ ਬਾਅਦ ਸੱਤੂ, ਸੱਤੂ ਅੱਜ ਕੱਲ੍ਹ ਬਹੁਤ ਅੱਛੇ ਨੇ। ਸੱਤੂ ਬਣਾ ਕੇ ਆਪਾਂ ਰੋਜ਼ ਲਈਏ ਇੱਕ ਵਾਰ, ਅਤੇ ਆਪਾਂ ਅੰਦਰੋਂ ਆਪਣੀ ਬਾਡੀ ਠੰਡੀ ਰਹੇਗੀ ਅਤੇ ਆਪਾਂ ਗਰਮੀ ਤੋਂ ਬਚੇ ਰਹਾਂਗੇ। ਚੰਦਨ ਦਾ ਆਸਵ ਆਉਂਦਾ ਹੈ, ਚੰਦਨ ਦਾ ਆਸਵ ਆਪਾਂ ਲੈਣ ਨਾਲ ਸਾਨੂੰ ਠੰਡਾਈ ਹੋ ਸਕਦੀ ਹੈ। ਨਾਰੀਅਲ ਪਾਣੀ ਪੀਓ, ਬਿਲ ਦਾ ਸ਼ਰਬਤ ਬਹੁਤ ਅੱਛਾ ਹੈ। ਅਤੇ ਇਸ ਤੋਂ ਬਾਅਦ ਆਪਾਂ ਚੰਦਨ ਦਾ ਲੇਪ ਲਗਾ ਕੇ ਅਤੇ ਅਗਰ ਆਪਾਂ ਕੋਈ ਠੰਡੇ ਸਥਾਨ 'ਚ ਰਹੀਏ ਤਾਂ ਆਪਾਂ ਗਰਮੀ ਤੋਂ ਬਚ ਸਕਦੇ ਹਾਂ। ਵੈਸੇ ਤਾਂ ayurveda ਕਹਿੰਦਾ ਹੈ ਵੀ ਦੁਪਹਿਰ ਨੂੰ ਸੋਣਾ ਨਹੀਂ ਚਾਹੀਦਾ, ਪਰ ਇਸ ਮੌਸਮ 'ਚ ਰਾਤਾਂ ਛੋਟੀਆਂ ਹੋ ਜਾਂਦੀਆਂ, ਅਗਰ ਆਪਾਂ ਦੁਪਹਿਰ ਨੂੰ ਥੋੜ੍ਹਾ ਜਿਹਾ ਰੈਸਟ ਕਰ ਲਈਏ, ਉਹ ਵੀ ਇੱਕ ਠੰਡੇ ਜਿਹੇ ਐਟਮੋਸਫੀਅਰ 'ਚ, ਤਾਂ ਅਸੀਂ ਗਰਮੀ ਤੋਂ ਬਚ ਸਕਦੇ ਹਾਂ।
ਖਾਣ ਪੀਣ ਦੇ ਵਿੱਚ ਬੱਚਿਆਂ ਲਈ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹ ਗਰਮੀ ਤੋਂ ਬਚ ਸਕਣ? ਬਜ਼ੁਰਗਾਂ ਨੂੰ ਵੀ ਗਰਮੀ ਜ਼ਿਆਦਾ ਅਸਰ ਕਰਦੀ ਹੈ, ਉਹਨਾਂ ਤੋਂ ਵੀ ਸਹਿਣ ਨਹੀਂ ਹੁੰਦੀ। ਉਹਨਾਂ ਦੇ ਲਈ ਕਿਹੋ ਜਿਹਾ ਖਾਣ ਪੀਣ ਰੱਖੀਏ ਤਾਂ ਜੋ ਉਹ ਗਰਮੀ ਤੋਂ ਬਚ ਸਕਣ?
ਦੇਖੋ, ਬੱਚਿਆਂ ਅਤੇ ਬਜ਼ੁਰਗਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਇਹਨਾਂ ਨੂੰ ਆਪਾਂ ਗਰਮੀ ਤੋਂ ਬਚਾਉਣਾ ਹੈ। ਇੱਕ ਤਾਂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਵੀ ਬਗੈਰ ਗੱਲ ਕੰਮ 'ਤੇ ਆਪਾਂ ਧੁੱਪ 'ਚ ਨਹੀਂ ਜਾਣਾ। ਫਿਰ ਇਹਨਾਂ ਨੂੰ ਠੰਡੀਆਂ ਚੀਜ਼ਾਂ ਦਾ ਇਸਤੇਮਾਲ, ਬਿਲ ਦਾ ਸ਼ਰਬਤ ਦਿਓ, ਚੰਦਨ ਦਾ ਆਸਵ ਦਿਓ, ਗੋਂਦ ਕਤੀਰਾ ਆਉਂਦਾ ਹੈ, ਥੋੜ੍ਹਾ ਗੋਂਦ ਕਤੀਰਾ ਦਿੱਤਾ ਜਾ ਸਕਦਾ ਹੈ। ਅਤੇ ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ, ਗਰਮ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਸ਼ਰਾਬ ਔਰ ਸਿਗਰਟ ਵਗੈਰਾ ਦਾ ਅੱਜ ਕੱਲ੍ਹ ਇਸਤੇਮਾਲ ਨਾ ਕਰੋ। ਫਿਰ ਗਰਮੀ ਦਾ ਮੌਸਮ ਹੈ, ਜ਼ਿਆਦਾ ਐਕਸਰਸਾਈਜ਼ ਨਾ ਕਰੋ, ਬਿਲਕੁਲ ਬੰਦ ਨਹੀਂ ਕਰਨੀ, ਐਕਸਰਸਾਈਜ਼ ਜਾਂ ਵਿਆਯਾਮ ਘੱਟ ਕਰਨਾ ਹੈ ਅੱਜ ਕੱਲ੍ਹ, ਕਿਉਂਕਿ ਗਰਮੀ ਜ਼ਿਆਦਾ ਹੈ, ਅਤੇ ਇਸ ਚੀਜ਼ਾਂ ਤੋਂ ਅਸੀਂ ਇਹਨਾਂ ਨੂੰ ਬਚਾ ਸਕਦੇ ਹਾਂ।
ਸਰ, ਗਰਮੀ ਅੱਜ ਕੱਲ੍ਹ ਵੱਧ ਗਈ ਹੈ, ਪਰ ਉਹਦੇ ਵਿੱਚ ਜੇਕਰ ਗੱਲ ਕਰੀਏ ਤਾਂ ਮਹਿਲਾਵਾਂ ਜੋ ਸਾਰਾ ਦਿਨ ਘਰ ਦੇ ਕੰਮ ਕਰਦੀਆਂ ਨੇ, ਉਹਨਾਂ ਦੇ ਉੱਪਰ ਸਭ ਤੋਂ ਜ਼ਿਆਦਾ ਕਹਿੰਦੇ ਆ ਕਿ ਘਰ ਦੇ ਕੰਮਾਂ ਦਾ ਔਰ ਬਾਹਰ ਦੇ ਕੰਮਾਂ ਦਾ ਬਰਡਨ ਹੁੰਦਾ। ਕਈ ਵਾਰੀ ਜੋ ਘਰੇਲੂ ਮਹਿਲਾਵਾਂ ਨੇ, ਉਹਨਾਂ ਨੂੰ ਘਰ 'ਚ ਰਹਿ ਕੇ ਕੰਮ ਕਰਨਾ ਪੈਂਦਾ ਹੈ, ਕਈਆਂ ਨੂੰ ਬਾਹਰ ਖੇਤ ਦੇ ਵਿੱਚ, ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਪਿੰਡਾਂ 'ਚ ਵੀ ਜਾ ਕੇ ਉਹਨਾਂ ਨੂੰ ਖੇਤ ਦੇ ਵਿੱਚ ਵੀ ਕੰਮ ਕਰਨਾ ਪੈਂਦਾ, ਜਾਂ ਹੋਰ ਵੀ ਕਈ ਆਪਾਂ ਡਿਪਾਰਟਮੈਂਟਸ ਦੇਖਦੇ ਹਾਂ ਜਾਂ ਮਹਿਕਮੇ ਦੇਖਦੇ ਹਾਂ, ਤਾਂ ਕਈ ਵਾਰੀ ਉਹਨਾਂ ਨੂੰ ਸਿਖਰ ਦੁਪਹਿਰੇ ਸਿਖਰ ਧੁੱਪ ਦੇ ਵਿੱਚ ਕੰਮ ਕਰਨਾ ਪੈਂਦਾ, ਜਿਵੇਂ ਸਿਕਿਉਰਿਟੀ ਫੋਰਸਿਸ ਹੋ ਗਈਆਂ, ਤਾਂ ਉਹਨਾਂ ਨੂੰ ਗਰਮੀ ਤੋਂ ਬਚਣ ਲਈ ਕੀ ਕੀ ਉਪਾਅ ਹੈਗੇ ਨੇ ayurveda ਦੇ ਵਿੱਚ?
ਉਹੀ ਹੈ, ਜੇ ਬਹੁਤ ਜ਼ਿਆਦਾ ਜ਼ਰੂਰੀ ਹੈ ਕੰਮ ਕਰਨਾ, ਬਾਹਰ ਜਾਣਾ, ਤਾਂ ਆਪਣਾ ਸਿਰ ਕੋਈ ਕੱਪੜਾ ਜਿਹੜਾ ਗਿੱਲਾ ਹੋਵੇ ਉਹ ਰੱਖੋ। ਉਸ ਤੋਂ ਬਾਅਦ ਠੰਡੀਆਂ ਚੀਜ਼ਾਂ, ਨਿੰਬੂ ਪਾਣੀ ਲੈ ਲਓ, ਐਸਾ ਚੀਜ਼ ਲੈਂਦੇ ਰਹੋ। ਅੱਜ ਕੱਲ੍ਹ ਬਾਡੀ 'ਚ ਗਰਮੀ ਹੋ ਜਾਂਦੀ ਹੈ, ਗਰਮੀ ਬਹੁਤ ਜ਼ਿਆਦਾ ਹੈ ਅਤੇ ਪਾਣੀ ਦੀ ਕਮੀ ਹੋ ਜਾਂਦੀ ਹੈ, ਅਤੇ ਸਭ ਤੋਂ ਪਹਿਲਾਂ ਪਾਣੀ ਦੀ ਕਮੀ ਨਹੀਂ ਹੋਣ ਦੇਣੀ, ਬਾਰ-ਬਾਰ ਪਾਣੀ ਪੀਣਾ ਹੈ ਤਾਂ ਕਿ ਆਪਣੇ ਬਾਡੀ 'ਚ ਡੀਹਾਈਡਰੇਸ਼ਨ ਨਾ ਹੋਵੇ, ਜੋ ਕਿ ਬਹੁਤ ਮੇਜਰ ਬਿਮਾਰੀਆਂ ਦਾ ਕਾਰਨ ਹੋ ਜਾਂਦੀ ਹੈ। ਅਤੇ ਬਾਰ-ਬਾਰ ਪਾਣੀ ਪੀਣਾ, ਨਿੰਬੂ ਪਾਣੀ ਲੈ ਲਓ, ਨਿੰਬੂ ਨਿਚੋੜ ਕੇ ਉਹ ਲਓ, ਤੁਸੀਂ ਸ਼ਰਬਤ ਲੈ ਸਕਦੇ ਹੋ, ਗੁਲਾਬ ਦਾ ਸ਼ਰਬਤ ਲੈ ਲਓ, ਚੰਦਨ ਦਾ ਸ਼ਰਬਤ, ਐਸੀਆਂ ਚੀਜ਼ਾਂ ਦਾ ਬਾਰ-ਬਾਰ ਇਸਤੇਮਾਲ ਕਰਨ ਨਾਲ ਅਸੀਂ ਬਾਹਰ ਕੰਮ ਕਰ ਸਕਦੇ ਹਾਂ ਅਤੇ ਹੀਟ ਤੋਂ ਬਚ ਸਕਦੇ ਹਾਂ।
ਸਰ, ਇੱਕ ਅੱਜ ਕੱਲ੍ਹ ਆਮ ਹੀ ਬਿਮਾਰੀ ਹੋ ਗਈ ਹੈ ਘਰਾਂ ਦੇ ਵਿੱਚ, ਜੇਕਰ ਘਰ ਦੇ ਵਿੱਚ ਪੰਜ ਜੀ ਨੇ ਤਾਂ ਉਹਨਾਂ ਦੇ ਵਿੱਚੋਂ ਤਿੰਨਾਂ ਨੂੰ ਤਾਂ ਸ਼ੂਗਰ ਦੀ ਬਿਮਾਰੀ ਹੋਊਗੀ ਹੋਊਗੀ। ਅੱਜ ਕੱਲ੍ਹ ਕਾਫੀ ਟਰੈਂਡ ਚੱਲਿਆ ਹੈਗਾ ਜੀ, ਤੁਸੀਂ ਤਿੰਨ ਮਹੀਨੇ ਦੀ ਸ਼ੂਗਰ ਚੈੱਕ ਕਰਾਓ, ਤਾਂ ਅਕਸਰ ਕੋਈ ਵੀ ਬੰਦਾ ਚੈੱਕ ਕਰਾਉਂਦਾ ਨੋਰਮਲ ਏਜ ਦਾ ਵੀ, ਤਾਂ ਉਹਨੂੰ ਸ਼ੂਗਰ ਆ ਜਾਂਦੀ ਹੈ। ਸ਼ੂਗਰ ਤੋਂ ਬਚਣ ਦੇ ਲਈ ayurveda ਦੇ ਵਿੱਚ ਅਤੇ ਸਾਡੇ ਘਰੇ ਘਰ ਦੀ ਕਿਚਨ ਦੇ ਵਿੱਚ ਕਿਹੜੇ ਕਿਹੜੇ ਨੁਸਖੇ ਹੈਗੇ ਨੇ ਅਤੇ ਕੀ ਕੀ ਇਲਾਜ ਹੈਗਾ?
ਦੇਖੋ, ਸ਼ੂਗਰ ਦੀ ਬਿਮਾਰੀ ਤੋਂ ਅਸੀਂ ਗ੍ਰਸਿਤ ਹੁੰਦੇ ਜਾ ਰਹੇ ਹਾਂ। ਹਿੰਦੁਸਤਾਨ ਇੱਕ ਬੜੀ ਬਹੁਤ ਬੜੀ ਹੱਬ ਬਣ ਗਿਆ ਸ਼ੂਗਰ ਦਾ, ਮਧੂਮੇਹ ਦਾ। ਅਤੇ ਇਹਦੇ ਵਿੱਚ ਕੁਛ ਚੀਜ਼ਾਂ ਹੈ ਜਿਹੜੀਆਂ ਕਿ ਲਾਈਫ ਸਟਾਈਲ ਡਿਜ਼ੀਜ਼ ਹੈ, ਅਤੇ ਆਪਾਂ ਅਗਰ ਲਾਈਫ ਸਟਾਈਲ ਨੂੰ ਠੀਕ ਰੱਖਦੇ ਹਾਂ ਤਾਂ ਅਸੀਂ ਸ਼ੂਗਰ ਤੋਂ ਬਚ ਸਕਦੇ ਹਾਂ। ਉਹ ਸਭ ਤੋਂ ਪਹਿਲਾਂ ਤਾਂ ਐਕਸਰਸਾਈਜ਼ ਕਰੋ, ਵਿਆਯਾਮ ਜ਼ਰੂਰੀ ਹੈ। ਅੱਜ ਕੱਲ੍ਹ ਕੀ ਹੈ, ਬੱਚੇ ਜਾਂ ਅਸੀਂ ਖਾਣਾ ਖਾ ਕੇ ਕੋਈ ਸੈਰ ਨਹੀਂ ਕਰਦੇ, ਵਿਆਯਾਮ ਨਹੀਂ ਕਰਦੇ, ਅਤੇ ਇਸ ਕਰਕੇ ਇਹ ਇੱਕ ਮੇਜਰ ਕਾਰਨ ਹੈ। ਦੂਜਾ ਕਾਰਨ ਹੈ ਇਹਦਾ ਓਬੈਸਿਟੀ, ਮੋਟਾਪਾ। ਭਾਰੀ ਚੀਜ਼ਾਂ ਜਿਵੇਂ ਪਿੱਠੀ ਦੀਆਂ ਪੂਰੀਆਂ ਜਾਂ ਮੈਦਾ ਡਾਈਟ ਅਸੀਂ ਲੈਂਦੇ ਲੈਂਦੇ ਜਾ ਰਹੇ ਹਾਂ, ਜਿਹੜਾ ਕਿ ਮੋਟਾਪੇ ਦਾ ਕਾਰਨ ਬਣ ਰਹੀ ਹੈ ਔਰ ਫਾਈਨਲੀ ਜਾ ਕੇ ਉਹ ਸ਼ੂਗਰ ਹੋ ਜਾਂਦਾ ਹੈ। ਤੀਜਾ, ਸ਼ੂਗਰ ਹੁੰਦੀ ਹੈ ਫੈਮਿਲੀ ਹਿਸਟਰੀ। ਜੇ ਫੈਮਿਲੀ 'ਚ ਕਿਸੇ ਨੂੰ ਸ਼ੂਗਰ ਹੈ ਤਾਂ ਆਪ ਬਹੁਤ ਧਿਆਨ ਰੱਖਣਾ ਹੈ, ਚੀਜ਼ਾਂ ਐਸੀਆਂ ਖਾਣੀਆਂ ਤਾਂ ਕਿ ਆਪਾਂ ਨੂੰ ਸ਼ੂਗਰ ਨਾ ਹੋਵੇ। ਨਿਤ ਨੇਮ ਆਪਣਾ ਵਿਆਯਾਮ ਜ਼ਰੂਰ, ਐਕਸਰਸਾਈਜ਼ ਜ਼ਰੂਰ ਕਰਨੀ ਹੈ। ਅਗਰ ਪੋਸੀਬਲ ਨਹੀਂ ਹੈ ਤਾਂ ਯੋਗ ਕਰੋ ਤਾਂ ਕਿ ਅਸੀਂ ਇਸ ਚੀਜ਼ਾਂ ਤੋਂ ਬਚ ਸਕੀਏ। ਅਤੇ ਉਸ ਤੋਂ ਬਾਅਦ ਅਗਰ ਸ਼ੂਗਰ ਹੋ ਹੀ ਜਾਂਦੀ ਹੈ ਤਾਂ ਕਈ ਚੀਜ਼ਾਂ ਐਸੀਆਂ ਹੈ ਜਿਹੜੀਆਂ ਘਰੇਲੂ, ਜਿਸ ਤੋਂ ਜਿਸ ਦੇ ਲੈਣ ਨਾਲ ਅਸੀਂ ਆਪਣੀ ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ। ਜਿਹੜੀ ਸਾਡੀ ਕਿਚਨ ਹੈ ਨਾ, ਕਿਚਨ ਇੱਕ ਸਾਡੀ ayurvedic ਲੈਬੋਰਟਰੀ ਹੈ। ਇਹਦੇ 'ਚ ਅਗਰ ਚੀਜ਼ਾਂ ਅੱਛੀਆਂ ਬਣੀਆਂ ਹੈ ਤਾਂ ਅਸੀਂ ਠੀਕ ਹਾਂ, ਅਗਰ ਚੀਜ਼ ਅੱਛੀ ਨਹੀਂ ਬਣੀ ਤਾਂ ਅਸੀਂ ਕਿਸੇ ਨਾ ਕਿਸੇ ਰੋਗ ਤੋਂ ਗ੍ਰਸਿਤ ਹੋ ਜਾਂਦੇ ਹਾਂ। ਜਿਵੇਂ ਗਰਮ ਮਸਾਲੇ ਹੈ, ਗਰਮ ਮਸਾਲੇ ਜਿਹੜੇ ਹੈ ਪਹਿਲੇ ਐਂਟੀ ਕੋਲੈਸਟਰੋਲ ਸੀਗੇ, ਹੁਣ ਇਮਿਊਨਿਟੀ ਇੰਕਰੀਜ਼ਰ ਕਰੋਨਾ 'ਚ ਹੋ ਗਏ। ਤਾਂ ਅਸੀਂ ਮਸਾਲਿਆਂ ਦਾ ਠੀਕ ਇਸਤੇਮਾਲ ਕਰੀਏ, ਮੈਦੇ ਵਾਲੀ ਚੀਜ਼ਾਂ ਨਾ ਲਈਏ ਔਰ ਹਲਕਾ ਭੋਜਨ ਕਰੀਏ। ਅਗਰ ਐਸਾ ਕਰਦੇ ਹਾਂ ਤਾਂ ਸਾਡੀ ਕਿਚਨ ਹੀ ਸਾਨੂੰ ਸਾਰੇ ਰੋਗਾਂ ਤੋਂ ਬਚਾਉਂਦੀ ਹੈ। ਅਸੀਂ ਉੱਥੇ ਅਗਰ ਮੈਦਾ ਡਾਈਟ ਲਈ ਜਾਵਾਂਗੇ, ਪੀਜ਼ੇ ਖਾਈ ਜਾਵਾਂਗੇ, ਜੰਕ ਫੂਡ ਖਾਵਾਂਗੇ, ਆਪਣੇ ਆ ਡਰਿੰਕਸ ਲਾਂਗੇ, ਤਾਂ ਫਿਰ ਉਹ ਸਾਨੂੰ ਸਾਡਾ ਮੋਟਾਪੇ ਦਾ ਕਾਰਨ ਹੋਣਗੀਆਂ, ਜੋ ਅੱਗੇ ਜਾ ਕੇ ਸ਼ੂਗਰ 'ਚ ਪਰਿਵਰਤਿਤ ਹੋ ਜਾਂਦੀਆਂ ਨੇ।
ਡਰਿੰਕਸ ਦੀ ਤੁਸੀਂ ਗੱਲ ਕੀਤੀ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਡਰਿੰਕਸ ਆਉਣ ਲੱਗ ਗਏ ਆ। ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਬੱਚੇ ਵੀ ਉਹਨਾਂ ਦੇ ਆਦੀ ਹੋ ਚੁੱਕੇ ਆ, ਅਤੇ ਕਈ ਡਰਿੰਕਸ ਦੇ ਉੱਪਰ ਤਾਂ ਲਿਖਿਆ ਹੁੰਦਾ ਕਿ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ, ਅਤੇ ਜੋ ਨੌਜਵਾਨ ਸਾਡੇ ਉਹ ਡਰਿੰਕਸ ਨੂੰ ਕਾਫੀ ਪੀਂਦੇ ਨੇ। ਉਹ ਕੀ ਨੁਕਸਾਨ ਹੈ ਅਤੇ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ?
ਜਿਹੜੀ ਇਹ ਕੋਲਡ ਡਰਿੰਕਸ ਹੈਗੀਆਂ ਸਾਰੀਆਂ, ਇਹ ਸਿਹਤ ਵਾਸਤੇ ਅੱਛੀਆਂ ਨਹੀਂ ਹੈ। ਇਹਨਾਂ 'ਚ ਸ਼ੂਗਰ ਦੀ ਮਾਤਰਾ ਬਹੁਤ ਜ਼ਿਆਦਾ ਹੈ ਔਰ ਕੈਮੀਕਲਸ ਨੇ। ਇਸ ਤੋਂ ਚੰਗਾ ਤੁਸੀਂ ਤਾਜ਼ੇ ਫਲਾਂ ਦਾ ਜੂਸ ਲਓ, ਬੱਚਿਆਂ ਨੂੰ ਦਿਓ, ਤਾਂ ਕਿ ਤੁਹਾਨੂੰ ਆਹ ਇਹ ਕੋਲਡ ਡਰਿੰਕਸ ਦੀ ਜਿਹੜੀ ਬਿਮਾਰੀਆਂ ਉਸ ਤੋਂ ਅਸੀਂ ਬਚ ਕੇ ਰਹੀਏ। ਅਤੇ ਮੈਂ ਮੇਰਾ ਸੁਝਾਅ ਹੈ ਵੀ ਕੋਲਡ ਡਰਿੰਕਸ ਜ਼ਿਆਦਾ ਨਹੀਂ ਦੇਣੀਆਂ ਚਾਹੀਦੀਆਂ, ਅਤੇ ਇਹ ਫਾਈਨਲੀ ਜਾ ਕੇ ਮਧੂਮੇਹ ਜਾਂ ਕੋਈ ਕੋਈ ਬਿਮਾਰੀ 'ਚ ਕਨਵਰਟ ਹੋ ਜਾਂਦੀਆਂ ਨੇ।
ਅੱਜ ਕੱਲ੍ਹ ਥਾਇਰਾਇਡ ਦੀ ਬਿਮਾਰੀ ਵੀ ਜ਼ਿਆਦਾ ਵੱਧ ਗਈ ਹੈ, ਉਹਦੇ ਤੋਂ ਬਚਾਅ ਦੇ ਲਈ ਸਾਡੀ ਘਰ ਦੀ ਕਿਚਨ ਜਾਂ ayurveda ਦੇ ਵਿੱਚ ਕੀ ਇਲਾਜ ਹੈ?
ਦੇਖੋ, ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਲਾਈਫ ਸਟਾਈਲ ਡਿਜ਼ੀਜ਼ ਹੈ। ਅਗਰ ਆਪਣਾ ਲਾਈਫ ਸਟਾਈਲ ਨੂੰ ਆਪਾਂ ਠੀਕ ਰੱਖਦੇ ਹਾਂ ਤਾਂ ਆਪਾਂ ਸਭ ਤੋਂ ਬਚ ਸਕਦੇ ਹਾਂ। ਆਪਣੇ ਇੱਕ ਬਾਹਰ ਕਿਚਨ ਗਾਰਡਨ ਬਣਾਓ, ਜਿਹੜਾ ਕਿ ਮੈਡੀਸਨਲ ਪਲਾਂਟ ਜਿਹੜੇ ਲਾਣੇ ਹੈ, ਦੀ ਬੂਟੀਆਂ, ਇਹਦਾ ਬਹੁਤ ਅੱਛਾ ਕੰਮ ਹੈ। ਹਰ ਇੱਕ ਬੂਟੀ ਜਿਹੜੀ ਬਾਹਰ ਹੈ ਲੱਗੀ, ਉਹਦਾ ਕੋਈ ਨਾ ਕੋਈ ਕੰਮ ਹੈ। ਇੱਕ ਇੱਕ ਘਾਸ ਜਿਹੜੀ ਹੈ ਨਾ, ਦੂਬ ਜਿਹਨੂੰ ਕਹਿੰਦੇ ਆ, ਜੇ ਇਹਦਾ ਰਸ ਅਸੀਂ ਕਿਸੇ ਦੇ ਕਿਸੇ ਨੂੰ ਨਕਸੀਰ ਚੱਲ ਰਹੀ ਹੈ, ਉਹਦੇ ਦੋ ਦੋ ਬੂੰਦਾਂ ਨੱਕ 'ਚ ਪਾ ਦਈਏ ਤਾਂ ਨਕਸੀਰ ਠੀਕ ਹੋ ਜਾਂਦੀ ਹੈ। ਹਰ ਇੱਕ ਬੂਟੀ ਦਾ ਆਪਣਾ ਆਪਣਾ ਇੱਕ ਮਹੱਤਵ ਹੈ। ਘਰ ਦੇ ਵਿੱਚ ਉਹ ਬੂਟੀਆਂ ਲਾਓ, ਪਹਿਲਾਂ ਇਹਨਾਂ ਨੂੰ ਪਹਿਚਾਨੋ, ਫਿਰ ਲਾਓ, ਜਿਹੜੀਆਂ ਆਪਾਂ ਘਰ ਲਾ ਸਕਦੇ ਹਾਂ। ਜਿਵੇਂ ਗਲੋ ਹੈ, ਗਲੋ ਇਮਿਊਨਿਟੀ ਇੰਕਰੀਜ਼ਰ ਹੈ। ਥੋੜ੍ਹੀ ਥੋੜ੍ਹੀ ਗਲੋ ਆਪਾਂ ਅਗਰ ਸਾਰੇ ਡੇਲੀ ਲੈਂਦੇ ਹਾਂ ਤਾਂ ਆਪਣੀ ਬਾਡੀ ਦੀ ਰੋਗ ਪ੍ਰਤੀਰੋਧਕ ਸ਼ਮਤਾ ਵੱਧਦੀ ਹੈ ਅਤੇ ਆਪਾਂ ਬਿਮਾਰੀਆਂ ਤੋਂ ਲੜਨ ਵਾਸਤੇ ਸਾਡਾ ਸਰੀਰ ਬਿਲਕੁਲ ਉਹ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਹੈਗੇ ਐਲੋਵੇਰਾ। ਐਲੋਵੇਰਾ ਜਿਹੜਾ ਹੈ, ਇਹ ਸਭ ਤੋਂ ਬੜਾ ਡਾਈਜੈਸਟਿਵ ਹੈ। ਇਹਨੂੰ ਕਿਸੇ ਨਾ ਕਿਸੇ ਰੂਪ 'ਚ ਡੇਲੀ ਲਓ, ਇਹ ਬਹੁਤ ਅੱਛੀ ਚੀਜ਼ ਹੈ, ਡਾਈਜੈਸਟਿਵ ਹੈ ਅਤੇ ਇਹਦੇ ਨਾਲ ਪੇਟ ਦੀ ਬਿਮਾਰੀਆਂ, ਲੀਵਰ ਦੀ ਬਿਮਾਰੀਆਂ ਸਾਰੀਆਂ ਠੀਕ ਹੁੰਦੀਆਂ। ਅਤੇ ਐਲੋਵੇਰਾ ਲੈ ਲਓ, ਇਹ ਵੀ ਅੱਛਾ ਹੈ। ਉਸ ਤੋਂ ਬਾਅਦ ਸਦਾ ਬਹਾਰ, ਜਿਹਨੂੰ ਅਸੀਂ ਸਦਾ ਬਹਾਰ ਨੂੰ ਬਿਲਕੁਲ ਪੱਟ ਕੇ ਬਾਹਰ ਸੁੱਟ ਦਿੰਦੇ ਹਾਂ, ਇਹਦਾ ਬਹੁਤ ਅੱਛਾ ਇੱਕ ਰਿਜ਼ਲਟ ਹੈ। ਇਹਦੇ ਚਾਰ ਪੰਜ ਪੱਤੇ ਅਤੇ ਦੋ ਫੁੱਲ, ਇਹ ਦੋ ਕਿਸਮ ਦਾ ਆਉਂਦਾ, ਇੱਕ ਇੱਕ ਸਫੇਦ ਰੰਗ ਦਾ, ਇੱਕ ਜਾਮਨੀ ਰੰਗ ਦਾ। ਇਹ ਐਂਟੀ ਕੈਂਸਰਸ ਵੀ ਹੈ ਅਤੇ ਐਂਟੀ ਡਾਇਬਟਿਕ ਵੀ ਹੈ। ਅਤੇ ਆਪਾਂ ਨੂੰ ਜ਼ਰੂਰੀ ਨਹੀਂ ਹੈ ਵੀ ਅਸੀਂ ਬਿਮਾਰ ਹੋ ਜਾਈਏ ਅਤੇ ਇਹਨਾਂ ਦਾ ਇਸਤੇਮਾਲ ਕਰੀਏ। ਅਸੀਂ ਅਗਰ ਰੋਜ਼ ਪ੍ਰੋਪਰ ਮਾਤਰਾ 'ਚ ਇਹਦਾ ਇਸਤੇਮਾਲ ਕਰਦੇ ਹਾਂ ਤਾਂ ਅਸੀਂ ਬਿਮਾਰੀਆਂ ਤੋਂ ਦੂਰ ਰਹਿੰਦੇ ਹਾਂ। ਉਸ ਤੋਂ ਬਾਅਦ ਪੱਥਰ ਚੱਟ, ਇੱਕ ਚੌਥਾ ਪੱਤੇ ਦਾ ਚੌਥਾ ਹਿੱਸਾ ਅਗਰ ਅਸੀਂ ਰੋਜ਼ ਲੈਂਦੇ ਹਾਂ ਤਾਂ ਪੱਥਰੀ ਨਹੀਂ ਹੁੰਦੀ, ਚਾਹੇ ਉਹ ਗਾਲ ਬਲੈਡਰ ਸਟੋਨ ਹੈ, ਚਾਹੇ ਰੀਨਲ ਸਟੋਨ ਹੈ, ਇਸ ਤੋਂ ਬਚਾਅ ਰੱਖਦਾ ਹੈ। ਇਹ ਛੋਟੀ ਛੋਟੀ ਚੀਜ਼ਾਂ ਹੈ। ਉਸ ਤੋਂ ਬਾਅਦ ਸਟੀਵੀਆ ਪਲਾਂਟ ਆਉਂਦਾ ਹੈ। ਸਟੀਵੀਆ ਪਲਾਂਟ ਮਿੱਠਾ ਪੌਦਾ ਹੈ, ਮਿੱਠੀ ਤੁਲਸੀ ਹੈ, ਉਹਦੇ ਵਿੱਚ ਜ਼ੀਰੋ ਸ਼ੂਗਰ ਹੈ ਅਤੇ ਇਹ ਡਾਇਬਟਿਕ ਵਾਲੇ ਵੀ ਲੈ ਸਕਦੇ ਆ, ਆਮ ਬੰਦਾ ਵੀ ਲੈ ਸਕਦਾ ਹੈ। ਅਗਰ ਆਪਾਂ ਚੀਨੀ ਨਾ ਲੈ ਕੇ ਇਹਦਾ ਇਸਤੇਮਾਲ ਕਰੀਏ, ਇਹਦਾ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਣ ਵਾਲਾ ਹੈ। ਉਸ ਤੋਂ ਬਾਅਦ ਹੈ ਆਪਣਾ ਮਹਾਨਿੰਬ, ਜਿਹਨੂੰ ਅਸੀਂ ਕਹਿੰਦੇ ਆ ਕੜੀ ਪੱਤਾ। ਕੜੀ ਪੱਤੇ ਦੇ ਪੰਜ ਪੱਤੇ ਰੋਜ਼ ਖਾਓ ਅਤੇ ਇਹਦੇ 'ਚ ਆਇਰਨ ਵੀ ਹੈ ਔਰ ਇਹ ਹਾਜ਼ਮੇ ਵਾਲਾ ਵੀ ਹੈ। ਅਤੇ ਇਹ ਛੋਟੀ ਛੋਟੀ ਚੀਜ਼ਾਂ ਹੈ। ਸੁਹਾਂਜਣ ਹੈ, ਸੁਹਾਂਜਣ ਦੇ ਦਸ ਪੱਤੇ ਰੋਜ਼ ਚਬਾਓ ਅਤੇ ਇਹਦੇ ਲੈਣ ਨਾਲ ਰਿਚ ਆਇਰਨ ਹੈ, ਨਿਊਟ੍ਰੀਸ਼ੀਅਸ ਹੈ, ਜਿਹਨੂੰ ਮਾਲ ਨਿਊਟ੍ਰੀਸ਼ੀਅਸ ਬਿਮਾਰੀ ਹੈ ਉਹਨਾਂ ਵਾਸਤੇ ਬਹੁਤ ਚੰਗਾ ਹੈ। ਇਹ ਛੋਟੀ ਛੋਟੀ ਚੀਜ਼ਾਂ ਦਾ ਅਸੀਂ ਘਰ 'ਚ ਇਸਤੇਮਾਲ ਕਰਾਂਗੇ। ਅਤੇ ਉਸ ਤੋਂ ਬਾਅਦ ਇੱਕ ਇਨਸੂਲਿਨ ਪਲਾਂਟ ਆਉਂਦਾ ਹੈ, ਉਹਦੇ ਪੱਤੇ, ਇੱਕ ਪੱਤੇ ਦਾ ਚੌਥਾ ਹਿੱਸਾ ਅਗਰ ਇਨਸੂਲਿਨ ਮਧੂਮੇਹ ਵਾਲਿਆਂ ਨੂੰ ਦਿੱਤਾ ਜਾਂਦਾ ਹੈ ਤਾਂ ਇਨਸੂਲਿਨ ਸਕਰੀਟ ਕਰਦਾ, ਜਿਹਦੇ ਨਾਲ ਮਧੂ ਮਧੂਮੇਹ ਜਾਂ ਡਾਇਬਟੀਜ਼ ਕੰਟਰੋਲ ਹੁੰਦੀ ਹੈ। ਤੋ ਐਸੀ ਚੀਜ਼ਾਂ ਸਾਡੇ ਆਪਣੇ ਘਰ 'ਚ ਲੱਗੀਆਂ, ਕਿਆਰੀਆਂ 'ਚ ਲੱਗੀਆਂ, ਇਹਦਾ ਥੋੜ੍ਹਾ ਥੋੜ੍ਹਾ ਪਹਿਲੇ ਇਹਨਾਂ ਨੂੰ ਉਗਾਓ, ਪਹਿਚਾਨੋ, ਫਿਰ ਇਹਨਾਂ ਦਾ ਇਸਤੇਮਾਲ ਕਰੋ, ਰੂਟੀਨ 'ਚ ਕਰੋ। ਇਹ ਨਾ ਹੋਵੇ ਬਿਮਾਰੀ 'ਚ ਕਰੋ, ਰੂਟੀਨ 'ਚ ਕਰੋ, ਤੁਸੀਂ ਵੈਸੇ ਹੀ ਠੀਕ ਰਹੋਗੇ।
ਸਰ, ਜਿਹੜਾ ਤੁਸੀਂ ਇਹ ਪ- ਪੌਦਾ ਦੱਸਿਆ ਹੈ ਇਨਸੂਲਿਨ ਵਾਲਾ, ਇਹ ਕਿੱਥੋਂ ਮਿਲ ਸਕਦਾ ਹੈ? ਕਿਉਂਕਿ ਸਾਡੇ ਦਰਸ਼ਕਾਂ ਨੂੰ ਸ਼ਾਇਦ ਇਹ ਵੀ ਅ, ਜਾਣਨਾ ਮੁਸ਼ਕਲ ਹੋ ਜਾਊਗਾ ਵੀ ਉਹ ਕਿੱਥੋਂ ਮਿਲੂਗਾ। ਤੁਸੀਂ ਦੱਸ ਸਕਦੇ ਹੋ ਵੀ ਕਿੱਥੋਂ ਮਿਲ ਸਕਦਾ ਹੈ? ਘਰ 'ਚ ਮਿਲੂਗਾ ਜਾਂ ਅ, ਕਿਸੇ ਅ, ਕਹਿੰਦੇ ਕਿ ਪੌਦਿਆਂ ਦੀ ਅ, ਜੋ ਨਰਸਰੀ ਹੁੰਦੀ ਹੈ, ਉੱਥੋਂ ਮਿਲ ਜਾਏਗਾ?
ਹਾਂ, ਇਹ ਨਰਸਰੀ 'ਚੋਂ ਆਮ ਨਹੀਂ ਮਿਲਦਾ ਹੈ, ਨਰਸਰੀ 'ਚੋਂ ਕਿਤੋਂ ਨਾ ਕਿਤੋਂ ਮਿਲ ਜਾਏਗਾ। ਪਹਿਲਾਂ ਇਹਦੀ ਪਹਿਚਾਣ ਕਰੋ, ਪਹਿਚਾਣ ਕਰਨ ਤੋਂ ਬਾਅਦ ਇਹਨੂੰ ਘਰ 'ਚ ਲਗਾਓ ਅਤੇ ਬੜਾ ਅੱਛਾ ਗਰੋ ਕਰ ਜਾਂਦਾ ਹੈ ਔਰ ਇਹਦਾ ਰੈਗੂਲਰ ਇਸਤੇਮਾਲ ਕਰੋ ਤਾਂ ਕਿ ਤੁਸੀਂ ਸ਼ੂਗਰ ਵਰਗੀ ਬਿਮਾਰੀ ਤੋਂ ਬਚ ਸਕੋ।
ਸਰਕਾਰ ਵੱਲੋਂ ਜੇਕਰ ਗੱਲ ਕਰੀਏ ਕਿ ayurvedic ਨੂੰ ਵਧਾਵਾ ਦੇਣ ਦੇ ਲਈ ਕੀ ਕੀ ਕੀਤਾ ਜਾ ਰਿਹਾ, ਕੀ ਕੀ ਕਦਮ ਚੁੱਕੇ ਜਾ ਰਹੇ ਹੈ?
ਦੇਖੋ ਜੀ, ਸਰਕਾਰ ਬਹੁਤ ਕੰਮ ਕਰ ਰਹੀ ਹੈ ayurveda ਨੂੰ ਵਧਾਉਣ ਵਾਸਤੇ ਤੇ ਲੋਕਾਂ ਦੀ ਸਿਹਤ ਵਾਸਤੇ। ਹੁਣ ayurvedic ਡਿਸਪੈਂਸਰੀਆਂ ਸਾਡੀਆਂ ਚੱਲ ਰਹੀਆਂ, ਜਿੱਥੇ ਮੁਫਤ ਦਵਾਈ ਦਿੱਤੀ ਜਾਂਦੀ ਹੈ। ਹੋਮਿਓਪੈਥੀ ਡਿਸਪੈਂਸਰੀ ਚੱਲ ਰਹੀ ਹੈ। ਇਹ ਮੇਰੀ ਡਿਸਪੈਂਸਰੀ ਦੇ ਵਿੱਚ ਇੱਕ ayurvedic ਡਾਕਟਰ ਹੈ, ਇੱਕ ਹੋਮਿਓਪੈਥੀ ਡਾਕਟਰ ਹੈ, ਇੱਕ ਯੋਗਾ ਦਾ ਪੂਰਾ ਵਿੰਗ ਹੈ, ਯੋਗ ਕਰਾਉਂਦੇ ਹਾਂ, ਇੱਕ ਪੰਚਕਰਮ ਦਾ ਸੈਂਟਰ ਹੈ। ਫਿਰ ਅਸੀਂ ਡਿਸਪੈਂਸਰੀਆਂ ਦੇ ਵਿੱਚ ਮੈਡੀਸਨਲ ਪਲਾਂਟ ਵੀ ਲਗਾਏ ਹੋਏ ਹੈ ਤਾਂ ਕਿ ਲੋਕਾਂ ਨੂੰ ਅਸੀਂ ਦਿਖਾ ਸਕੀਏ। ਨਹੀਂ ਦੇ ਪਾਵਾਂਗੇ ਨਾ ਸੀ, ਪਰ ਅਸੀਂ ਦਿਖਾ ਦਿਖਾ ਕੇ ਪਹਿਚਾਣ ਕਰਾ ਦਈਏ ਵੀ ਆਹ ਪੌਦਾ ਇਹ ਹੈ, ਤਾਂ ਕਿ ਤੁਸੀਂ ਉਹਨੂੰ ਘਰ ਲਗਾਓ ਤੇ ਉਹਦਾ ਸੇਵਨ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ A B P Sanjha ਨਾਲ ਗੱਲਬਾਤ ਕਰਨ ਲਈ।
ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਅ, ਸੋ ਦਰਸ਼ਕੋ, ਤੁਸੀਂ ਸੁਣਿਆ ਡਾਕਟਰ ਸਾਹਿਬ ਤੋਂ, ਉਹਨਾਂ ਨੇ ਦੱਸਿਆ ਕਿ ਘਰ ਦੇ ਵਿੱਚ ਹੀ ਛੋਟੀਆਂ-ਛੋਟੀਆਂ ਦੇਸੀ ਚੀਜ਼ਾਂ ਦੇ ਨਾਲ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਇਲਾਜ ਤੁਹਾਨੂੰ ਮੈਡੀਸ ਜਿਹੜੇ ਅੱਜ ਕੱਲ੍ਹ ਐਲੋਪੈਥੀ ਇਲਾਜ ਹੈ, ਉਸ ਤੋਂ ਬਚਾਅ ਹੋ ਸਕਦਾ ਤੁਹਾਡਾ। ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਗਲੋਏ ਦੀ ਵਰਤੋਂ ਕਰ ਸਕਦੇ ਹਾਂ, ਐਲੋਵੇਰਾ ਦੀ ਵਰਤੋਂ ਕਰ ਸਕਦੇ ਹਾਂ, ਮਿੱਠੀ ਤੁਲਸੀ ਦੀ ਵਰਤੋਂ ਕਰ ਸਕਦੇ ਹਾਂ, ਜੇ ਜੋ ਕਿ ਸਾਡੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਡੇਲੀ ਲਾਈਫ ਸਟਾਈਲ ਦੀਆਂ ਡਿਸੀਜ਼ਿਸ ਨੇ, ਉਹਨਾਂ ਤੋਂ ਸਾਨੂੰ ਬਚਾ ਸਕਦੀਆਂ ਨੇ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, A B P Sanjha, Chandigarh.